ਗੁਰੂਘਰ ਵਿੱਚ ਦੋ ਪ੍ਰਕਾਰ ਦਾ ਪ੍ਰਸਾਦ ਮਿਲਦਾ, ਇੱਕ ਪ੍ਰਕਾਰ ਦਾ ਪ੍ਰਸਾਦ ਨਹੀਂ ਹੈ। ਜੇ ਕੋਈ ਪੁੱਛੇ ਕਿ ਗੁਰੂ ਘਰ ਤੂੰ ਰੋਜ਼ ਜਾਂਦਾ ਹੈ ਤਾਂ ਤੂੰ ਕੀ ਲੈ ਕੇ ਆਇਆ? ਕਿ ਸਿਰਫ ਆ ਛਕਣ ਵਾਲਾ ਪ੍ਰਸਾਦ, ਇਹ ਵੀ ਗੁਰੂ ਦੀ ਕਿਰਪਾ ਹੈ, ਬਖਸ਼ਿਸ਼ ਹੈ, ਰਹਿਮਤ ਹੈ, ਗੁਰੂ ਜੀ ਦਾ ਪ੍ਰਸਾਦ ਹੈ। ਇੱਕ ਕਿਰਪਾ ਰੂਪੀ ਹੋਰ ਪ੍ਰਸਾਦ ਹੈ, ਉਹ ਪ੍ਰਸਾਦ ਹੈ ਗੁਰੂ ਜੀ ਦਾ ਹੁਕਮਨਾਮਾ ਰੂਪੀ ਪ੍ਰਸਾਦ। ਵੀ ਆ ਵੇਖ, ਮੈਂ ਗੁਰੂ ਜੀ ਦਾ ਹੁਕਮਨਾਮਾ ਰੂਪੀ ਪ੍ਰਸਾਦ ਲੈ ਕੇ ਆਇਆ, ਅੱਜ ਮੇਰੇ ਗੁਰੂ ਜੀ ਨੇ ਮੈਨੂੰ ਆ ਗਿਆਨ ਦਿੱਤਾ। ਆਖੋ ਸਤਨਾਮ। ਜਿਵੇਂ ਆਪਾਂ ਪੜ੍ਹਿਆ, ਬੜਾ ਪਿਆਰਾ ਸ਼ਬਦ ਹੈ ਰਾਗ ਸੂਹੀ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਰਾਗ ਸੂਹੀ ਮਹੱਲਾ ਪੰਜਵਾਂ ਸ਼ੰਤ, ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਹੈ ਸ਼ੰਤ, ਛੰਦ ਦੇ ਵਿੱਚ ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਉਹ ਪਰਮਾਤਮਾ ਕੈਸਾ ਹੈ। ਸੁਣਿਓ ਪਿਆਰ ਨਾਲ ਗੁਰੂ ਜੀ ਦਾ ਬਚਨ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ ਕੌਰਾ। ਕੀ ਕਹਿੰਦੇ ਆ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ? ਕਿ ਉਹ ਮੇਰਾ ਮਾਲਕ ਪ੍ਰਮਾਤਮਾ, ਉਹ ਤਾਂ ਹਮੇਸ਼ਾ ਮਿੱਠੇ ਬੋਲ ਬੋਲਣ ਵਾਲਾ ਹੈ ਤੇ ਅਸੀਂ ਕੌੜਾ ਬੋਲਣ ਵਾਲੇ ਆ, ਤਾਂ ਹੀ ਸਾਡੇ ਵਿਚਾਰ ਨਹੀਂ ਮਿਲਦੇ। ਸਾਡਾ ਗੁਰੂ ਹਮੇਸ਼ਾ ਮਿੱਠਾ ਬੋਲਦਾ ਹੈ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਮੇਰਾ ਮਾਲਕ ਮਿੱਠੇ ਬੋਲ ਬੋਲਣ ਵਾਲਾ ਪਿਆਰਾ ਮਿੱਤਰ ਹੈ। ਹਉ ਸੰਮਲ ਥੱਕੀ ਜੀ, ਮੈਂ ਚੇਤੇ ਕਰ ਕਰਕੇ ਥੱਕ ਗਈ ਕਿ ਉਹਦਾ ਕੌੜਾ ਬੋਲ ਬੋਲਿਆ ਮੈਨੂੰ ਯਾਦ ਆ ਜੇ, ਪਰ ਉਹ ਕੌੜਾ ਬੋਲ ਕਦੇ ਬੋਲਦੇ ਹੀ ਨਹੀਂ। ਆਖੋ ਸਤਨਾਮ। ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨ, ਔਗਣ ਕੋ ਨਾ ਚਿਤਾਰੇ। ਐਡਾ ਬਖਸ਼ਣਹਾਰ ਗੁਰੂ ਕਿੱਥੋਂ ਲੱਭੋਗੇ, ਜੋ ਸਾਰੇ ਗੁਣਾਂ ਦੇ ਨਾਲ ਭਰਪੂਰ ਹੈ। ਤੇ ਭਗਵਾਨ ਪਰਮਾਤਮਾ ਖਰਵਾ ਬੋਲਣਾ ਜਾਣਦਾ ਹੀ ਨਹੀਂ ਹੈ, ਕਿਉਂਕਿ ਉਹ ਸਾਡਾ ਕੋਈ ਔਗਣ ਵੀ ਚੇਤੇ ਨਹੀਂ ਕਰਦਾ। ਔਗਣ ਕੋ ਨਾ ਚਿਤਾਰੇ।
ਪਤਿਤ ਪਾਵਨ ਹਰ ਬਿਰਦ ਸਦਾਏ, ਇਕ ਤਿਲ ਨਹੀਂ ਭੰਨੈ ਘਾਲੇ। ਉਹ ਪਰਮਾਤਮਾ ਉਹ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲਾ ਹੈ। ਪਰਮਾਤਮਾ ਜੀ ਦਾ ਮੁੱਢ ਕਦੀਮਾਂ ਤੋਂ ਇਹ ਸੁਭਾਅ ਹੈ। ਪਰਮਾਤਮਾ ਜੀ ਦਾ ਇਹ ਸੁਭਾਅ ਹੈ, ਉਹ ਕਦੇ ਕਿਸੇ ਦੀ ਵੀ ਕੀਤੀ ਘਾਲ ਕਮਾਈ ਨੂੰ ਰੱਤਾ ਵੀ ਵਿਅਰਥ ਨਹੀਂ ਜਾਣ ਦਿੰਦਾ। ਤੂੰ ਕਹਿਣਾ ਸੇਵਾ ਚੋਂ ਕੀ ਮਿਲਦਾ ਹੈ? ਗੁਰੂ ਘਰ ਦਾ ਕੋਈ ਚਮਚਾ ਵੀ ਚੱਕ ਕੇ ਮਾਂਜ ਦੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਉਹਦਾ ਵੀ ਹੱਕ ਨਹੀਂ ਰੱਖਦੇ। ਆਖੋ ਸਤਨਾਮ। ਇੱਕ ਤਿਲ ਨਹੀਂ ਭੰਨੈ ਘਾਲੇ। ਤੂੰ 5 ਮਿੰਟ ਵੀ ਸਿਮਰਨ ਕਰੇ, ਤੇਰੀ ਇਸ ਘਾਲ ਕਮਾਈ ਕਦੇ ਵੀ ਵਿਅਰਥ ਨਹੀਂ ਜਾਏਗੀ। 5 ਮਿੰਟ ਵੀ ਜੇ ਤੂੰ ਰੋਜ਼ ਸਿਮਰਨ ਕਰਦਾ ਹੈ, ਗੁਰੂ ਲਈ ਕੱਢਦਾ ਹੈ, ਜਾਂ ਤੂੰ ਤੁਰਿਆ ਫਿਰਦਾ ਸਿਮਰਨ ਕਰਦਾ ਹੈ, ਉਹਨੂੰ ਚੇਤੇ ਕਰਦਾ ਹੈ ਜੋ ਸਭ ਕੁਝ ਦੇਣ ਵਾਲਾ ਹੈ, ਜੇ ਤੂੰ ਉਹਨੂੰ ਚੇਤੇ ਕਰਦਾ। ਇਸ ਕਰਕੇ ਜਿੱਥੇ ਤੂੰ ਮਿੱਠਾ ਪ੍ਰਸ਼ਾਦ ਛਕਣ ਲਈ ਲੈ ਕੇ ਆਉਣਾ, ਉੱਥੇ ਤੂੰ ਹੁਕਮਨਾਮਾ ਰੂਪੀ ਪ੍ਰਸ਼ਾਦ ਵੀ ਲੈ ਕੇ ਆਇਆ ਕਰ। ਬਹਿ ਕੇ ਗੁਰੂ ਜੀ ਦਾ ਹੁਕਮਨਾਮਾ ਸਾਹਿਬ ਸੁਣਨਾ, ਗੁਰੂ ਜੀ ਦੀ ਬਾਣੀ ਸੁਣਨੀ, ਗੁਰੂ ਜੀ ਦੀ ਵਿਚਾਰ ਸੁਣਨੀ। ਮਾਫੀ ਮੰਗ ਕੇ ਬੇਨਤੀ ਕਰਦਾ, ਅੱਜ ਤੇ ਪਾਠ ਕਿਤੇ ਹੋਰ ਹੋ ਰਹੇ ਆ ਤੇ ਬੰਦੇ ਕਿਤੇ ਹੋਰ ਹੀ ਹੁੰਦੇ ਆ। ਸਹਿਜ ਪਾਠ ਕਿਤੇ ਹੋਰ ਚੱਲ ਰਿਹਾ, ਅਸੀਂ ਕਿਤੇ ਹੋਰ ਹੀ ਹੁੰਨੇ ਆ। ਸਮਝ ਕਿੱਥੇ ਆਏਗੀ ਸਾਨੂੰ? ਗੁਰੂ ਪਿਆਰਿਓ, ਇਹੀ ਬੇਨਤੀ ਕਰਦਾ ਨਿਮਰਤਾ ਸਹਿਤ ਕਿ ਬਾਣੀ ਨੂੰ ਸੁਣਨ ਦੀ ਕੋਸ਼ਿਸ਼ ਕਰਿਆ ਕਰੋ, ਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ, ਤਾਂ ਕਿ ਕੁਛ ਨਾ ਕੁਛ ਪੱਲੇ ਪਵੇ, ਸਾਡੇ ਤੇ ਬਖਸ਼ਿਸ਼ ਹੋਵੇ, ਸਾਡੇ ਤੇ ਰਹਿਮਤ ਹੋਵੇ। ਉਹ ਥੋੜੀ ਜੀ ਘਾਲ ਕਮਾਈ ਵੀ ਤੂੰ ਕਰੇ ਨਾ, ਜਿੰਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕਿਤੇ ਬਹਿ ਜਾਇਆ ਕਰ 5 ਮਿੰਟ, ਕਿਤੇ ਕੰਮਕਾਰ ਕਰਦਾ। ਆ ਬੀਬੀਆਂ ਝਾੜੂ ਦਾ ਕੰਮ ਕਰਦੀਆਂ ਘਰ ਵਿੱਚ, ਰੋਜ਼ ਘਰ ਵਿੱਚ ਝਾੜੂ ਅੰਦਰੋਂ ਅਸੀਂ ਸੰਭਰ ਕੇ ਲੈ ਕੇ ਆਉਨੇ ਆ, ਅੰਦਰੋਂ ਨਾਲ ਨਾਲ ਸਿਮਰਨ ਸ਼ੁਰੂ ਕਰਤਾ, ਘਰ ਵੀ ਸਾਫ਼ ਹੋ ਜਾਏਗਾ ਤੇ ਹਿਰਦਾ ਵੀ ਸਾਫ਼ ਹੋ ਜਾਏਗਾ। ਆਖੋ ਸਤਨਾਮ। ਦੋ ਪ੍ਰਕਾਰ ਦਾ ਝਾੜੂ ਲੱਗ ਗਿਆ ਨਾ, ਇਹ ਮਨ ਮੰਦਰ ਵਿੱਚ ਵੀ ਝਾੜੂ ਲੱਗ ਜਾਏਗਾ।
ਨਾਲ ਨਾਲ ਝਾੜੂ ਦੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਰਸੋਈ ਵਿੱਚ ਭਾਗ ਲੱਗ ਜਾਂਦੇ ਆ ਜਿਹੜੀ ਰਸੋਈ ਵਿੱਚ ਸਿਮਰਨ ਹੁੰਦਾ ਹੈ। ਉਸ ਘਰ ਵਿੱਚ ਭਾਗ ਲੱਗ ਜਾਂਦੇ ਆ ਜਿੱਥੇ ਸਿਰ ਢੱਕ ਕੇ ਆਟਾ ਗੁੰਨਣ ਵੇਲੇ ਵਾਹਿਗੁਰੂ ਕਿਹਾ ਜਾਂਦਾ, ਉੱਥੇ ਅੰਨ ਧਨ ਦੀ ਕਦੇ ਕਮੀ ਨਹੀਂ ਆਉਂਦੀ। ਆਖੋ ਸਤਨਾਮ। ਉੱਥੇ ਕਦੇ ਭੂਤ ਪ੍ਰੇਤ ਨਹੀਂ ਡਰਾਉਂਦੇ। ਅਸੀਂ ਆਪ ਹੀ ਆ। ਬਾਣੀ ਕਹਿੰਦੀ ਹੈ, ਤੇ ਘਰ ਮਰਹਟ ਸਾਰ ਕੇ ਭੂਤ ਵਸੈ ਤਨ ਮਾਹੇ, ਜੈ ਘਰ ਸਾਧ ਨਾ ਸੇਵੀਐ। ਜਿੱਥੇ ਨੇਕ ਬੰਦਿਆਂ ਦੀ ਸੇਵਾ ਨਹੀਂ ਹੁੰਦੀ, ਜਿੱਥੇ ਆਏ ਗਏ ਨੂੰ ਖੁਸ਼ ਹੋ ਕੇ ਕੋਈ ਚਾਹ ਪਾਣੀ ਨਹੀਂ ਪਿਆ ਸਕਦਾ, ਜਿੱਥੇ ਕੋਈ ਗਰੀਬ ਨੂੰ ਪ੍ਰਸ਼ਾਦਾ ਨਹੀਂ ਛਕਾ ਸਕਦਾ, ਮਹਾਰਾਜ ਕਹਿੰਦੇ ਉੱਥੇ ਤਾਂ ਭੂਤ ਰਹਿੰਦੇ ਆ। ਜੈ ਘਰ ਸਾਧ ਨਾ ਸੇਵੀਐ, ਹਰ ਕੀ ਸੇਵਾ ਨਾਹੇ, ਤੇ ਘਰ ਮਰਹਟ ਸਾਰ ਕੇ ਭੂਤ ਬਸੈ ਤਨ ਮਾਹੇ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਘਰ ਵਿੱਚ ਬਰਕਤਾਂ ਆ ਜਾਣਗੀਆਂ। ਰਸੋਈ ਵਿੱਚ ਖੜੇ ਆ, ਪ੍ਰਸ਼ਾਦਾ ਬਣਾਉਣੇ ਆ, ਦਾਲ ਸਬਜ਼ੀ ਬਣਾਉਣੇ ਆ ਤੇ ਵਾਹਿਗੁਰੂ ਵਾਹਿਗੁਰੂ ਕਹਿ। ਜਿਵੇਂ ਆਪਾਂ ਪ੍ਰਸ਼ਾਦ ਬਣਾਉਂਦੇ ਆ, ਵਾਹਿਗੁਰੂ ਸਿਮਰਨ ਕਰਦੇ ਆ, ਜਾਂ ਆਪਾਂ ਜਪਜੀ ਸਾਹਿਬ ਦਾ ਪਾਠ ਕਰਦੇ ਆ, ਆਨੰਦ ਸਾਹਿਬ ਦਾ ਪਾਠ ਕਰਦੇ ਆ, ਤੇ ਪ੍ਰਸ਼ਾਦ ਬਣ ਜਾਂਦਾ ਨਾ, ਗੁਰੂ ਦੀ ਕਿਰਪਾ ਬਣ ਜਾਂਦੀ ਹੈ ਨਾ। ਇੱਕ ਤੇ ਇਹ ਕਿਰਪਾ ਹੋ ਗਈ, ਇੱਕ ਗੁਰੂ ਜੀ ਦੇ ਗਿਆਨ ਰੂਪੀ ਪ੍ਰਸ਼ਾਦ, ਗੁਰੂ ਜੀ ਦਾ ਹੁਕਮਨਾਮਾ ਰੂਪੀ ਪ੍ਰਸ਼ਾਦ ਲੈ ਕੇ ਆਉਣਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਤੇਰੀ ਕੀਤੀ ਘਾਲ ਕਮਾਈ ਰਤਾ ਭਰ ਵੀ ਵਿਅਰਥ ਨਹੀਂ ਜਾਣ ਦਿੰਦੇ ਸਤਿਗੁਰੂ ਜੀ।
ਘਟ ਘਟ ਵਾਸੀ ਸਰਬ ਨਿਵਾਸੀ, ਨਿਰਹੀ ਤੇ ਨੇਰਾ।
ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਸੱਜਣ ਹਰੇਕ ਸਰੀਰ ਵਿੱਚ ਵਸਦਾ ਹੈ, ਸਭ ਜੀਵਾਂ ਵਿੱਚ ਵਸਦਾ ਹੈ, ਹਰੇਕ ਜੀਵ ਦੇ ਅਤ ਨੇੜੇ ਵਸਦਾ ਹੈ।
ਨਾਨਕ ਦਾਸ ਸਦਾ ਸਰਣਾਗਤ, ਹਰ ਅੰਮ੍ਰਿਤ ਸੱਜਣ ਮੇਰਾ।
ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆ ਕਿ ਸਦਾ ਉਹਦੀ ਸ਼ਰਨ ਪਿਆ ਰਿਹਾ ਕਰ ਤੇ ਮੇਰਾ ਸੱਜਣ ਪ੍ਰਭੂ ਆਤਮਿਕ ਜੀਵਨ ਦੇਣ ਵਾਲਾ ਹੈ।
ਹਉ ਬਿਸਮ ਭਈ ਜੀ, ਹਰ ਦਰਸ਼ਨ ਦੇਖ ਅਪਾਰਾ।
ਉਹ ਬੜਾ ਬੇਅੰਤ ਹੈ, ਮੈਂ ਉਹਦਾ ਦਰਸ਼ਨ ਵੇਖ ਕੇ ਮੈਂ ਹੈਰਾਨ ਹੁੰਦੀ ਪਈ। ਬਿਸਮ ਹੋਣਾ, ਹੈਰਾਨ ਹੋਣਾ। ਹਉ ਬਿਸਮ ਭਈ ਜੀ, ਹਰ ਦਰਸ਼ਨ ਦੇਖ ਅਪਾਰਾ। ਮੈਂ ਤਾਂ ਉਹਦਾ ਦਰਸ਼ਨ ਦੇਖ ਕੇ ਹੈਰਾਨ ਹੁੰਦੀ ਪਈ।
ਮੇਰਾ ਸੁੰਦਰ ਸੁਆਮੀ ਜੀ, ਹਉ ਚਰਨ ਕਮਲ ਪਗਸ਼ਾਰਾ।
ਚਰਨ ਕਮਲ ਪਗਛਾਰਾ, ਕੌਲ ਫੁੱਲ ਵਰਗੇ ਸੋਹਣੇ ਚਰਨਾਂ ਦੀ ਧੂੜ। ਉਹ ਮੇਰਾ ਮਾਲਕ, ਮੈਂ ਉਹਦੇ ਸੋਹਣੇ ਚਰਨਾਂ ਦੀ ਧੂੜ ਹਾਂ। ਮੇਰਾ ਸੁੰਦਰ ਸੁਆਮੀ ਜੀ, ਹਉ ਚਰਨ ਕਮਲ ਪਗ ਛਾਰਾ। ਅਸਲ ਪ੍ਰੀਤ ਹੋਵੇ, ਅੰਦਰ ਆਨੰਦ ਹੋਵੇ। ਜਦੋਂ ਪ੍ਰੀਤ ਹੈ ਨਾ, ਜਦੋਂ ਪ੍ਰੇਮ ਹੈ, ਤੇ ਪ੍ਰੇਮ ਦੀ ਪਰਿਭਾਸ਼ਾ ਜਿਹੜੀ ਉਹ ਵੱਖਰੀ ਹੈ। ਜਿਨ੍ਹਾਂ ਨੇ ਪ੍ਰੇਮ ਕੀਤਾ ਉਹ ਤੇ ਬੰਦ-ਬੰਦ ਕਟਵਾ ਗਏ, ਜਿਨ੍ਹਾਂ ਨੇ ਪ੍ਰੇਮ ਕੀਤਾ ਉਹ ਤੇ ਖੋਪਰੀਆਂ ਲੁਹਾ ਗਏ, ਜਿਨ੍ਹਾਂ ਨੇ ਪ੍ਰੇਮ ਕੀਤਾ ਪੁੱਠੀਆਂ ਖੱਲਾਂ ਲੁਹਾ ਗਏ। ਸਤਿਗੁਰੂ ਸੱਚੇ ਪਾਤਸ਼ਾਹ ਉਹਦੇ ਦਰਸ਼ਨ ਕਰਕੇ ਖੁਸ਼ ਹੋਣਾ, ਪ੍ਰੇਮ ਨਾਲ ਉਹਦੇ ਚਰਨਾਂ ਵਿੱਚ ਬੈਠਣਾ। ਪ੍ਰਭ ਪੇਖਤ ਜੀਵਾਂ ਠੰਡੀ ਥੀਵਾਂ,
ਤਿਸ ਜੇਵਡ ਅਵਰ ਨਾ ਕੋਈ।
ਉਹਦਾ ਦਰਸ਼ਨ ਕਰਕੇ ਅੰਦਰ ਠੰਡ ਪੈ ਜਾਏ, ਮੈਂ ਸ਼ਾਂਤ ਚਿੱਤ ਹੋ ਜਾਂਦੀ ਹਾਂ। ਜੀਵ ਰੂਪ ਇਸਤਰੀ, ਉਹਦੇ ਬਰਾਬਰ ਦਾ ਹੋਰ ਕੋਈ ਨਹੀਂ ਹੈ। ਇਹ ਅੱਖ ਹੋਰ ਕਿਸੇ ਨੂੰ ਵੇਖੇ ਨਾ, ਇੱਕ ਆਪਣੇ ਗੁਰੂ ਤੋਂ ਬਿਨਾ। ਫਿਰ ਤੇਰੀ ਅਸਲੀ ਪ੍ਰੀਤ ਹੈ, ਫਿਰ ਤੇਰੀ ਸੱਚੀ ਪ੍ਰੀਤ ਹੈ। ਇਹ ਕਾਹਦੀ ਪ੍ਰੀਤ ਹੈ? ਏਕ ਛਾੜ ਦੂਜੇ ਲੱਗੇ ਡੂਬੇ ਸੇ ਵਣਜਾਰਿਆ। ਏਕ ਛਾੜ ਦੂਜੇ ਲੱਗੇ ਡੂਬੇ ਸੇ ਵਣਜਾਰਿਆ। ਪ੍ਰਭ ਪੇਖਤ ਜੀਵਾਂ ਠੰਡੀ ਥੀਵਾਂ, ਤਿਸ ਜੇਵਡ ਅਵਰ ਨਾ ਕੋਈ।
ਆਦ ਅੰਤ ਮਧ ਪ੍ਰਭ ਰਵਿਆ, ਜਲ ਥਲ ਮਹੀਅਲ ਸੋਈ।
ਦੇਖੋ, ਆਦ ਅੰਤ ਮਧ ਪ੍ਰਭ ਰਵਿਆ। ਜਗਤ ਦੇ ਸ਼ੁਰੂ ਵਿੱਚ ਵੀ ਉਹੀ ਸੀ, ਜਗਤ ਦੇ ਅਖੀਰ ਵਿੱਚ ਵੀ ਉਹੀ ਹੋਏਗਾ, ਹੁਣ ਇਸ ਵੇਲੇ ਵੀ ਉਹੀ ਹੈ। ਇਹੀ ਅਰਥ ਜਿਹੜੀ ਆਪਾਂ ਮੱਧ ਦੀ ਪੰਕਤੀ ਪੜ੍ਹਦੇ ਹਾਂ, ਇਹਦੇ ਅਰਥ ਵੀ ਉਹੀ ਨੇ। ਇੱਥੇ ਵੀ ਉਹੀ ਸ਼ਬਦ ਹੈ, ਸ਼ੁਰੂ 'ਚ ਵੀ ਉਹੀ ਸ਼ਬਦ ਹੈ, ਨਾਨਕ ਹੋਸੀ ਭੀ ਸੱਚ। ਤੇ ਇੱਥੇ ਵੀ ਮਹਾਰਾਜ ਨੇ ਕਿਹਾ ਆਦ ਅੰਤ ਮਧ ਪ੍ਰਭ ਰਵਿਆ। ਇਹੀ ਸ਼ਬਦ ਉੱਥੇ ਕਿਹਾ ਮਹਾਰਾਜ ਨੇ, ਆਦ ਪੂਰਨ ਮਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਵੀ ਉਹ ਪਰਮਾਤਮਾ ਸ਼ੁਰੂ ਵਿੱਚ ਵੀ ਉਹੀ ਸੀ ਤੇ ਚੱਲ ਰਹੇ ਸਮੇਂ ਵਿੱਚ ਵੀ ਉਹੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਵੀ ਉਹੀ ਹੋਵੇਗਾ, ਅਖੀਰ ਵਿੱਚ ਵੀ ਉਹੀ ਹੋਵੇਗਾ। ਉਸ ਵੇਲੇ ਵੀ ਉਹੀ ਪਾਣੀ ਵਿੱਚ, ਧਰਤੀ ਵਿੱਚ, ਆਕਾਸ਼ ਵਿੱਚ, ਜਰਰੇ ਜਰਰੇ ਵਿੱਚ ਉਹ ਆਪ ਵਸਦਾ ਹੈ।
ਚਰਨ ਕਮਲ ਜਪ ਸਾਗਰ ਤਰਿਆ,
ਭਵ ਜਲ ਉਤਰੇ ਪਾਰਾ। ਉਹਦੇ ਸੋਹਣੇ ਚਰਨਾਂ ਦਾ ਧਿਆਨ ਧਰ ਕੇ ਸੰਸਾਰ ਸਮੁੰਦਰ ਤਰਿਆ ਜਾ ਸਕਦਾ ਹੈ। ਅਨੇਕਾਂ ਹੀ ਜੀਵ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ।
ਨਾਨਕ ਸਰਣ ਪੂਰਨ ਪਰਮੇਸ਼ਰ, ਤੇਰਾ ਅੰਤ ਨ ਪਾਰਾਵਾਰਾ।
ਉਹ ਪੂਰਨ ਪਰਮੇਸ਼ਰ ਦੀ ਸ਼ਰਨ ਵਿੱਚ ਆਈਏ ਜਿਹਦੀ ਹਸਤੀ ਦਾ ਅੰਤ ਉਰਲਾ ਪਰਲਾ ਬੰਨਾ ਨਹੀਂ ਲੱਭ ਸਕਦਾ।
ਹਉ ਨਿਮਖ ਨਾ ਛੋਡਾਂ ਜੀ, ਹਰ ਪ੍ਰੀਤਮ ਪ੍ਰਾਣ ਆਧਾਰੋ।
ਅਸਾਂ ਜੀਵਾਂ ਦੀ ਜਿੰਦ ਦਾ ਆਸਰਾ ਹੈ। ਮੈਂ ਅੱਖ ਝਮਕਣ ਜਿਤਨੇ ਸਮੇਂ ਲਈ ਵੀ ਉਹਨੂੰ ਉਹਦੀ ਯਾਦ ਨਹੀਂ ਛੱਡਾਂਗਾ।
ਗੁਰ ਸਤ ਗੁਰ ਕਹਿਆ ਜੀ, ਸਾਚਾ ਅਗਮ ਵਿਚਾਰੋ।
ਗੁਰੂ ਜੀ ਨੇ ਮੈਨੂੰ ਅਪਹੁੰਚ ਪਰਮਾਤਮਾ ਨਾਲ ਮਿਲਾਪ ਬਾਰੇ ਇਹ ਅਟਲ ਵਿਚਾਰ ਦੀ ਗੱਲ ਦੱਸ ਦਿੱਤੀ ਹੈ।
ਮਿਲ ਸਾਧੂ ਦੀਨਾ ਤਾਂ ਨਾਮ ਲੀਨਾ, ਜਨਮ ਮਰਨ ਦੁਖ ਨਾਠੇ।
ਸਤਿਗੁਰੂ ਨੂੰ ਮਿਲ ਕੇ ਜਦੋਂ ਗੁਰੂ ਦੇ ਰਾਹੀਂ ਨਾਮ ਦੀ ਦਾਤ ਮਿਲਦੀ ਹੈ ਫਿਰ ਤੇ ਤਦੋਂ ਹੀ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਹੈ। ਜਿਹੜਾ ਮਨੁੱਖ ਨਾਮ ਜਪਦਾ ਹੈ ਉਹਦੇ ਜਨਮ ਤੋਂ ਮਰਨ ਤੱਕ ਦੇ ਸਾਰੇ ਦੁੱਖ ਨਾਸ ਹੋ ਜਾਂਦੇ ਹਨ। ਆਖੋ ਸਤਨਾਮ।
ਸਹਿਜ ਸੂਖ ਆਨੰਦ ਕਨੇਰੇ, ਹਉਮੈ ਬਿਨਠੀ ਗਾਠੇ।
ਉਹਦੇ ਅੰਦਰ ਆਤਮ ਕਡੋਲਤਾ ਦੇ ਅਨੇਕਾਂ ਆਤਮ ਕਡੋਲਤਾ ਦੇ ਅਡੋਲਤਾ ਵਿੱਚ ਆ ਜਾਂਦਾ ਤੇ ਸੁੱਖ ਆਨੰਦ ਪੈਦਾ ਹੋ ਜਾਂਦੇ ਹਨ। ਉਹਦੇ ਅੰਦਰ ਹਉਮੈ ਦੀ ਗੰਢ ਹੈ ਜਿਹੜੀ ਉਹ ਨਾਸ ਹੋ ਜਾਂਦੀ ਹੈ।
ਸਭ ਕੈ ਮਦ ਸਭ ਹੂੰ ਤੇ ਬਾਹਰ, ਰਾਗ ਦੋਖ ਤੇ ਨਿਆਰੋ।
ਸਭ ਕੈ ਮਦ ਸਭ ਹੂੰ ਤੇ ਬਾਹਰ, ਰਾਗ ਦੋਖ ਤੇ ਨਿਆਰੋ। ਪਰਮਾਤਮਾ ਸਭ ਜੀਵਾਂ ਦੇ ਅੰਦਰ ਹੈ, ਸਭ ਤੋਂ ਵੱਖਰਾ ਵੀ ਹੈ, ਸਭ ਦੇ ਅੰਦਰ ਹੁੰਦਾ ਹੋਇਆ ਵੀ ਮੋਹ ਅਤੇ ਈਰਖਾ ਆਦਿਕ ਤੋਂ ਨਿਰਲੇਪ ਰਹਿੰਦਾ ਹੈ।
ਨਾਨਕ ਦਾਸ ਗੋਬਿੰਦ ਸਰਣਾਈ, ਹਰ ਪ੍ਰੀਤਮ ਮਨਹਿ ਸੁਧਾਰੋ।
ਪਰਮਾਤਮਾ ਦੇ ਸੇਵਕ ਸਦਾ ਉਹਦੀ ਸ਼ਰਨ ਪਏ ਰਹਿੰਦੇ ਹਨ। ਉਹ ਪ੍ਰੀਤਮ ਹਰੀ ਸਭ ਜੀਵਾਂ ਦੇ ਮਨ ਦਾ ਆਸਰਾ ਬਣਿਆ ਰਹਿੰਦਾ ਹੈ।
ਮੈਂ ਖੋਜਤ ਖੋਜਤ ਜੀ, ਹਰ ਨਿਹਚਲ ਸੋ ਘਰ ਪਾਇਆ।
ਭਾਲ ਕਰਦਿਆਂ ਕਰਦਿਆਂ ਮੈਂ ਹਰੀ ਪ੍ਰਭੂ ਦਾ ਉਹ ਟਿਕਾਣਾ ਲੱਭ ਲਿਆ ਜੋ ਕਦੇ ਵੀ ਡੋਲਣ ਵਾਲਾ ਨਹੀਂ ਹੈ।
ਸਭ ਅੰਧਰਵ ਡਿਠੇ ਜੀਉ, ਤਾਂ ਚਰਨ ਕਮਲ ਚਿਤ ਲਾਇਆ। ਜਦੋਂ ਮੈਂ ਵੇਖਿਆ ਕਿ ਜਗਤ ਦੇ ਸਾਰੇ ਪਦਾਰਥ ਤਾਂ ਨਾਸ਼ਵੰਤ ਹਨ, ਮੈਨੂੰ ਇਹ ਪਤਾ ਲੱਗਿਆ, ਮੈਨੂੰ ਇਹ ਗਿਆਨ ਹੋਇਆ, ਤਦੋਂ ਮੈਂ ਪ੍ਰਭੂ ਦੇ ਚਰਨਾਂ ਨਾਲ ਮਨ ਜੋੜ ਲਿਆ। ਫਿਰ ਮੈਂ ਉਹਦੀ ਬੰਦਗੀ ਕਰਨ ਲੱਗ ਪਿਆ। ਪ੍ਰਭ ਅਵਿਨਾਸੀ ਹਉ ਤਿਸ ਕੀ ਦਾਸੀ, ਮਰੈ ਨਾ ਆਵੈ ਜਾਏ। ਕਿਉਂਕਿ ਪਰਮਾਤਮਾ ਤੇ ਸਦਾ ਅਟਲ ਹੈ, ਅਜੂਨੀ ਸੈਭੰ ਹੈ, ਕਦੇ ਨਾਸ ਹੋਣ ਵਾਲਾ ਨਹੀਂ ਹੈ। ਤੇ ਮੈਂ ਉਹਦੀ ਦਾਸੀ ਬਣ ਗਈ। ਉਹ ਕਦੇ ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਂਦਾ। ਧਰਮ ਅਰਥ ਕਾਮ ਸਭ ਪੂਰਨ, ਮਨ ਚਿੰਦੀ ਇੱਛ ਪੁਜਾਏ। ਫਿਰ ਸਭ ਕੀ ਸਾਰੇ ਪਦਾਰਥ ਪੂਰਨ ਭਰਪੂਰ ਮੌਜੂਦ ਮਨ ਵਿੱਚ। ਫਿਰ ਦੁਨੀਆ ਦੇ ਵੱਡੇ ਵੱਡੇ ਪ੍ਰਸਿੱਧ ਪਦਾਰਥ, ਧਰਮ, ਅਰਥ, ਕਾਮ ਆਦਿ ਸਾਰੇ ਹੀ ਉਸ ਪ੍ਰਭੂ ਵਿੱਚ ਮੌਜੂਦ ਹਨ। ਉਹ ਪ੍ਰਭੂ ਜੀਵ ਦੇ ਮਨ ਵਿੱਚ ਚਿਤਵੀ ਹੋਈ ਹਰੇਕ ਕਾਮਨਾ ਪੂਰੀ ਕਰ ਦਿੰਦਾ ਹੈ। ਸੁਰਤ ਸਿਮਰਤ ਗੁਣ ਗਾਵੈ ਕਰਤੇ, ਸਿੱਧ ਸਾਧਕ ਮੁਨ ਜਨ ਧਿਆਇਆ। ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਉਸ ਕਰਤਾਰ ਦੇ ਗੁਣ ਗਾਉਂਦੇ, ਜੋ ਉਸ ਕਰਤਾਰ ਦੇ ਗੁਣ ਗਾਉਂਦੇ ਹਨ, ਜੋ ਸਾਧਨਾ ਵਿੱਚ ਪੁੱਗੇ ਹੋਏ ਜੋਗੀ, ਜੋਗ ਸਾਧਨ ਕਰਨ ਵਾਲੇ ਜੋਗੀ, ਸਾਰੇ ਰਿਸ਼ੀ ਮੁਨੀ ਉਸੇ ਦਾ ਨਾਮ ਸਿਮਰਦੇ ਆ ਰਹੇ ਹਨ। ਨਾਨਕ ਸ਼ਰਨ ਕਿਰਪਾ ਨਿਧ ਸੁਆਮੀ, ਵਡ ਭਾਗੀ ਹਰ ਹਰ ਗਾਇਆ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਉਹ ਮਾਲਕ ਪ੍ਰਭੂ ਕਿਰਪਾ ਦਾ ਖਜ਼ਾਨਾ ਹੈ, ਜੋ ਵੱਡੇ ਭਾਗਾਂ ਨਾਲ ਉਹਦੀ ਸ਼ਰਨ ਵਿੱਚ ਪੈ ਜਾਂਦਾ ਹੈ। ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਇਸ ਕਰਕੇ ਪ੍ਰੇਮ ਨਾਲ, ਖੁੱਲੇ ਮਨ ਨਾਲ ਉਹਨੂੰ ਹਾਜ਼ਰ ਨਾਜ਼ਰ ਪ੍ਰਤੱਖ ਜਾਣ ਕੇ ਗੁਰੂ ਜੀ ਦੀ ਸ਼ਰਨ ਵਿੱਚ ਪੈਣਾ ਚਾਹੀਦਾ ਹੈ। ਉਹ ਮਨੁੱਖ ਵੱਡੇ ਭਾਗਾਂ ਨਾਲ ਸ਼ਰਨ ਵਿੱਚ ਪੈਂਦੇ ਹਨ ਤੇ ਉਹਦੀ ਸਿਫਤ ਸਲਾਹ ਕਰਦੇ ਹਨ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਵਚਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਰਵਣ ਕੀਤੇ ਆ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਉਹ ਤਾਂ ਹਮੇਸ਼ਾ ਬੜੇ ਪਿਆਰ ਨਾਲ ਬੋਲਣ ਵਾਲਾ ਹੈ ਤੇ ਉਹਦਾ ਕੋਈ ਕੌੜਾ ਬੋਲ ਚੇਤੇ ਨਹੀਂ ਆਉਂਦਾ ਜੇ ਚੇਤੇ ਕਰੀਏ। ਹਉ ਸੰਮਲ ਥੱਕੀ ਜੀ, ਉਹ ਕਦੇ ਨਾ ਬੋਲੇ ਕੌੜਾ। ਕੌੜਾ ਬੋਲ ਨਾ ਜਾਣੈ, ਪੂਰਨ ਭਗਵਾਨੈ, ਔਗੁਣ ਕੋ ਨਾ ਚਿਤਾਰੇ।
ਉਹ ਔਗਣਾਂ ਨੂੰ ਨਾ ਚਿਤਾਰਨ ਵਾਲਾ ਹੈ। ਇਸ ਕਰਕੇ ਭਾਈ ਹਮੇਸ਼ਾ ਗੁਰੂ ਸਾਹਿਬ ਜੀ ਦੀ ਸ਼ਰਨ ਪੈ ਕੇ ਗੁਰਬਾਣੀ ਸੁਣ ਕੇ ਸਮਝ ਕੇ ਆਪਣਾ ਜੀਵਨ ਸਫਲ ਬਣਾਈਏ ਜੀ। ਜਿੱਥੇ ਆਪਾਂ ਛਕਣ ਵਾਸਤੇ ਗੁਰੂ ਜੀ ਦਾ ਕਿਰਪਾ ਰੂਪੀ ਪ੍ਰਸਾਦ ਲੈ ਕੇ ਆਉਂਦੇ ਆ, ਉੱਥੇ ਗੁਰੂ ਜੀ ਦਾ ਗਿਆਨ ਰੂਪੀ ਪ੍ਰਸਾਦ ਤੇ ਗੁਰੂ ਜੀ ਦਾ ਹੁਕਮਨਾਮਾ ਰੂਪੀ ਪ੍ਰਸਾਦ ਵੀ ਲੈ ਕੇ ਆਈਏ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।